ਸਾਧ ਸੰਗਤ, ਸਾਉਣ ਦੇ ਮਹੀਨੇ ਮਾਸ ਮੱਛੀ ਤੇ ਸ਼ਰਾਬ ਘਰ ਲਾਉਣ ਵਾਲੇ ਬਰਬਾਦ, ਬਿਮਾਰੀ, ਗਰੀਬੀ ਕਿਉਂ ਆਉਂਦੀ ਹੈ? ਸੰਤਾਂ ਨੇ ਸਖਤ ਮਨ੍ਹਾ ਕੀਤਾ ਸੀ, ਪੀਣਾ ਖਾਣਾ ਤਾਂ ਕਿ ਇਹਨਾਂ ਲੋਕਾਂ ਦੇ ਘਰ ਵੀ ਨਹੀਂ ਜਾਣਾ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji ਮਹਾਰਾਜ ਕਿਰਪਾ ਕਰਨ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਜਿਹੜਾ ਸਾਉਣ ਦਾ ਮਹੀਨਾ ਹੈ, ਜਿੱਥੇ ਮੀਂਹ ਦਾ ਪ੍ਰਤੀਕ ਹੈ, ਇਹ ਮਹੀਨੇ ਦੇ ਵਿੱਚ ਮੰਨਿਆ ਜਾਂਦਾ ਕਹਿੰਦੇ ਮੀਂਹ ਬਹੁਤ ਜ਼ਿਆਦਾ ਪੈਂਦਾ ਆ, ਮੀਂਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪੈਂਦਾ ਹੁੰਦਾ। ਸਾਵਣ ਦਾ ਮਹੀਨਾ ਹਿੰਦੂ ਧਰਮ ਦੇ ਵਿੱਚ ਮੰਨਿਆ ਜਾਂਦਾ ਹੈ, ਕਹਿੰਦੇ ਭਗਵਾਨ ਸ਼ਿਵ ਨੂੰ ਇਹ ਸਮਰਪਿਤ ਹੈ। ਹਿੰਦੂ ਧਰਮ ਦੇ ਵਿੱਚ ਇਹ ਮੰਨਿਆ ਗਿਆ। ਸਭ ਤੋਂ ਵੱਡੀ ਮਨੌਤ ਇਸ ਮਹੀਨੇ ਦੇ ਦੌਰਾਨ ਕੀਤੀ ਜਾਂਦੀ ਹੈ। ਆਪਾਂ ਦੇਖਦੇ ਹਾਂ ਵੀ ਕਈ ਯਾਤਰਾਵਾਂ ਵੀ ਜਿਹੜੀਆਂ ਇਸ ਮਹੀਨੇ ਵਿੱਚ ਕੀਤੀਆਂ ਜਾਂਦੀਆਂ ਨੇ। ਹਿੰਦੂ ਵੀਰ ਸਾਡੇ ਜਿਹੜੇ ਨੇ ਉਹ ਯਾਤਰਾਵਾਂ ਕਰਦੇ ਨੇ, ਹਿੰਦੂ ਭੈਣ ਭਰਾ। ਇਹ ਸਾਲ ਇਹ 11 ਜੁਲਾਈ ਤੋਂ ਸ਼ੁਰੂ ਹੋਇਆ ਅਤੇ 9 ਅਗਸਤ ਤੱਕ ਹੁਣ ਜਾਰੀ ਰਹੇਗਾ ਇਹ ਜਿਹੜਾ ਸਮਾਂ ਆ। ਇਸ ਮਹੀਨੇ ਨੂੰ ਧਾਰਮਿਕ ਆਸਥਾ ਤੇ ਸਤਵਾਦੀ ਜੀਵਨ ਸ਼ੈਲੀ, ਸਵੈ ਸੰਜਮ ਦਾ ਪ੍ਰਤੀਕ ਮੰਨਿਆ ਜਾਂਦਾ। ਬਹੁਤ ਵੱਡਾ ਜਾਣੀ ਕਿ ਪੂਜਨ ਕੀਤਾ ਜਾਂਦਾ ਹੈ ਇਹ ਦਿਨਾਂ ਦੇ ਵਿੱਚ, ਬਹੁਤ ਵੱਡਾ ਇਹਦੇ ਨਾਂ ਨੂੰ ਮੰਨਿਆ ਜਾਂਦਾ ਹੈ। ਬੜੀ ਵੱਡੀ ਇਹ ਦਿਨਾਂ ਦੇ ਵਿੱਚ ਜਿਹੜੀ ਹੈ ਗੱਲਬਾਤ ਕੀਤੀ ਜਾਂਦੀ ਹੈ, ਬਹੁਤ ਵੱਡਾ ਜਾਣੀ ਇਸ ਦਿਨ ਨੂੰ ਮੰਨਿਆ ਜਾਂਦਾ ਆ। ਸੋ ਸਾਵਣ ਦੇ ਵਿੱਚ ਸ਼ਰਧਾਲੂ ਵਰਤ ਰੱਖਦੇ ਨੇ, ਮੰਦਰਾਂ ਵਿੱਚ ਜਾਂਦੇ ਨੇ, ਸ਼ੁੱਧ ਸਾਤਵਿਕ ਭੋਜਨ ਖਾਂਦੇ ਨੇ। ਸਮੇਂ ਦੌਰਾਨ ਇਸ ਦੇ ਵਿੱਚ ਸ਼ਰਾਬ ਅਤੇ ਮਾਸਾਹਾਰੀ ਭੋਜਨ ਤੋਂ ਦੂਰ ਰਹਿਣਾ ਹੀ ਵਧੀਆ ਮੰਨਿਆ ਜਾਂਦਾ। ਸਿਰਫ ਇੱਕ ਧਾਰਮਿਕ ਪਰੰਪਰਾ, ਸਿਹਤ ਤੇ ਦ੍ਰਿਸ਼ਟੀਕੋਣ ਤੋਂ ਵੀ ਇਹ ਮਹੱਤਵਪੂਰਨ ਹੈ। ਤੇ ਸਾਉਣ ਦੇ ਮਹੀਨੇ ਦੇ ਵਿੱਚ ਸ਼ਰਾਬ ਅਤੇ ਮਾਸ ਦਾ ਸੇਵਨ ਕਿਉਂ ਨਾ ਕੀਤਾ ਜਾਵੇ, ਹੁਣ ਸਭ ਤੋਂ ਵੱਡਾ ਸਵਾਲ ਹੈ। ਪਹਿਲਾਂ ਸਿਹਤ ਦੇ ਦ੍ਰਿਸ਼ਟੀਕੋਣ ਨੂੰ ਆਪਾਂ ਸਮਝ ਲਈਏ। ਸਾਉਣ ਮੌਨਸੂਨ ਮੀਂਹ ਦੇ ਨਾਲ ਆਉਂਦਾ ਹੈ ਤੇ ਜਦੋਂ ਵਾਯੂਮੰਡਲ ਵਿੱਚ ਨਮੀ ਹੁੰਦੀ ਹੈ, ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਇਸ ਮੌਸਮ ਦੇ ਵਿੱਚ ਪਾਚਨ ਸ਼ਕਤੀ ਕਮਜ਼ੋਰ ਹੁੰਦੀ ਹੈ। ਸ਼ਰਾਬ ਐਸਿਡ ਅਤੇ ਗਰਮ ਹੁੰਦੀ ਹੈ, ਜੋ ਗੈਸ, ਬਦਹਜ਼ਮੀ ਅਤੇ ਡੀਹਾਈਡਰੇਸ਼ਨ ਨੂੰ ਵਧਾ ਸਕਦੀ ਹੈ। ਇਹ ਇਮਿਊਨਿਟੀ ਨੂੰ ਵੀ ਕਮਜ਼ੋਰ ਕਰਦੀ ਹੈ, ਜਿਸ ਕਾਰਨ ਵਿਅਕਤੀ ਵਾਇਰਲ ਜਾਂ ਬੈਕਟੀਰੀਆ ਦੀ ਇਨਫੈਕਸ਼ਨ ਦਾ ਸ਼ਿਕਾਰ ਹੋ ਸਕਦਾ ਹੈ। ਮਾਸਾਹਾਰੀ ਭੋਜਨ ਭਾਰੀ ਹੁੰਦਾ ਹੈ ਅਤੇ ਬਰਸਾਤ ਦੇ ਮੌਸਮ ਵਿੱਚ ਜਲਦੀ ਖਰਾਬ ਹੋ ਜਾਂਦਾ ਹੈ। ਇਸ ਨਾਲ ਫੂਡ ਪੋਇਜ਼ਨਿੰਗ, ਪੇਟ ਦੀਆਂ ਬਿਮਾਰੀਆਂ, ਇਨਫੈਕਸ਼ਨ ਫੈਲ ਸਕਦੀਆਂ ਨੇ। ਮੱਛੀਆਂ ਦਾ ਪ੍ਰਜਨਨ ਦਾ ਮੌਸਮ ਵੀ ਸਾਵਣ ਦੇ ਵਿੱਚ ਹੀ ਹੁੰਦਾ ਹੈ, ਜਿਸ ਕਾਰਨ ਇਹਨਾਂ ਦਾ ਸੇਵਨ ਸਿਹਤ ਲਈ ਜੋਖਮ ਭਰਿਆ ਹੋ ਸਕਦਾ ਆ। ਸੰਗਤ ਜੀਓ, ਹੁਣ ਧਾਰਮਿਕ ਦ੍ਰਿਸ਼ਟੀਕੋਣ ਤੋਂ ਜੇ ਆਪਾਂ ਇਹਨੂੰ ਸਮਝੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਡੇ ਧਿਆਨ ਵਿੱਚ ਆਉਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ।
ਸਾਉਣ ਦੇ ਮਹੀਨੇ ਮਾਸ ਜਾਂ ਸ਼ਰਾਬ ਦਾ ਸੇਵਨ ਕਿਉਂ ਨਹੀਂ ਕਰਨਾ ਚਾਹੀਦਾ? ਕਹਿੰਦੇ ਨੇ ਹਿੰਦੂ ਧਰਮ ਦੇ ਵਿੱਚ ਜਿਹੜੇ ਸਾਡੇ ਵੀਰ ਨੇ ਹਿੰਦੂ ਧਰਮ ਦੇ, ਉਹ ਕਹਿੰਦੇ ਭਗਵਾਨ ਸ਼ਿਵ ਸੰਜਮ ਅਤੇ ਸਾਦਗੀ ਦਾ ਪ੍ਰਤੀਕ ਨੇ। ਸਾਵਣ ਦੇ ਵਿੱਚ ਸ਼ਰਾਬ ਅਤੇ ਮਾਸ ਵਰਗੇ ਤਾਮਸਿਕ ਪਦਾਰਥਾਂ ਤੋਂ ਪਰਹੇਜ਼ ਕਰਨਾ ਆਤਮਿਕ ਸ਼ੁੱਧਤਾ ਅਤੇ ਸੰਜਮ ਵੱਲ ਇੱਕ ਕਦਮ ਮੰਨਿਆ ਜਾਂਦਾ ਹੈ। ਇਸ ਮਹੀਨੇ ਗੰਗਾ ਇਸ਼ਨਾਨ ਅਤੇ ਸ਼ਿਵ ਪੂਜਾ ਦਾ ਵਿਸ਼ੇਸ਼ ਮਹੱਤਵ ਵੀ ਹੈ। ਇਸ ਲਈ ਸਰੀਰ ਅਤੇ ਮਨ ਦੀ ਸ਼ੁੱਧਤਾ ਬਣਾਈ ਰੱਖਣਾ ਜ਼ਰੂਰੀ ਬਹੁਤ ਹੈ। ਇਸ ਲਈ ਸਾਵਣ ਦੇ ਵਿੱਚ ਸਾਤਵਿਕ ਖੁਰਾਕ, ਸੰਜਮੀ ਜੀਵਨ ਅਪਣਾਉਣਾ ਧਰਮ ਅਤੇ ਸਿਹਤ ਦੋਵਾਂ ਲਈ ਲਾਭਦਾਇਕ ਹੈ। ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਤੇ ਮੈਂ ਬੇਨਤੀਆਂ ਕਰਦਾ ਹੁੰਦਾ, ਦੇਖੋ, ਇਹ ਮੰਨਿਆ ਜਾਂਦਾ ਹਿੰਦੂ ਧਰਮ ਦੇ ਮੁਤਾਬਕ, ਪਰ ਮੈਂ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਸਿੱਖ ਨੂੰ ਤੇ ਹਮੇਸ਼ਾ ਹੀ ਜਿਹੜਾ ਇਹ ਕਿਹਾ ਗਿਆ, ਭਾਈ ਤੂੰ ਚੰਗਾ ਖਾਣਾ ਹੈ, ਸਾਦਾ ਖਾਣਾ ਹੈ ਤੇ ਅਰੋਗ ਰਹਿਣਾ ਹੈ, ਤਾਂ ਤੂੰ ਆਪਣੀ ਜਿਹੜੀ ਦੇਹ ਅਰੋਗਤਾ ਹੈ ਉਹਨੂੰ ਕਾਇਮ ਰੱਖ ਪਾਏਗਾ। ਜੇ ਤੂੰ ਸਾਦਾ ਖਾਏਗਾ, ਸਾਦਾ ਛਕੇਗਾ, ਤੇ ਭਾਈ ਇਹ ਗੱਲ ਯਾਦ ਰੱਖ ਵੀ ਉਹ ਚੀਜ਼ਾਂ, ਜਿਹੜੀਆਂ ਚੀਜ਼ਾਂ ਨੂੰ ਖਾ ਕੇ ਤੇਰੇ ਤਨ ਨੂੰ ਵੀ ਦੁੱਖ ਹੋਵੇ, ਤੇਰੇ ਮਨ ਦੇ ਵਿੱਚ ਵੀ ਵਿਕਾਰ ਚੱਲਣ, ਸਤਿਗੁਰੂ ਕਹਿੰਦੇ ਇਹੋ ਜਿਹਾ ਖਾ ਕੇ ਕੀ ਕਰੇਗਾ? ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਪਾਤਸ਼ਾਹ ਕਹਿੰਦੇ ਨੇ ਜੇ ਤੰਗ ਕੱਪੜੇ ਪਹਿਨ ਕੇ, ਵਧੀਆ ਪਹਿਰਾਵਾ ਪਹਿਨ ਕੇ ਤੇਰੇ ਸਰੀਰ ਨੂੰ ਬਿਮਾਰੀ ਹੈ, ਤੂੰ ਜਿਹੜਾ ਹੈ ਚੰਗਾ ਫੀਲ ਨਹੀਂ ਕਰ ਰਿਹਾ, ਕਹਿੰਦੇ ਇਹੋ ਜਿਹਾ ਪਹਿਨ ਕੇ ਜਿਹੜਾ ਹੈ ਤੂੰ ਕਹਿੰਦੇ ਕੀ ਕਰ ਲਏਗਾ, ਕੀ ਕੁਝ ਖੱਟ ਲਏਗਾ, ਦੱਸ ਭਲਾਂ ਦੀ, ਜਿਹੜੇ ਤੇਰੇ ਸਰੀਰ ਨੂੰ ਤਕਲੀਫ ਦੇ ਰਿਹਾ ਪਹਿਰਾਵਾ, ਇਹੋ ਜਿਹਾ ਪਹਿਰਾਵਾ ਪਹਿਨ ਕੇ ਕਹਿੰਦੇ ਕੀ ਕਰੇਗਾ? ਹੁਣ ਦੂਜੀ ਗੱਲ ਸਤਿਗੁਰਾਂ ਨੇ ਕੀਤੀ, ਕਹਿੰਦੇ ਇਹੋ ਜਿਹਾ ਖਾ ਕੇ ਜਿਹੜਾ ਤੇਰੇ ਸਰੀਰ ਨੂੰ ਦੁੱਖ ਦੇਵੇ, ਤੇਰੀ ਆਤਮਾ ਨੂੰ ਦੁੱਖ ਦੇਵੇ, ਤੇ ਕਹਿੰਦੇ ਇਹ ਗੱਲ ਯਾਦ ਰੱਖ ਸੱਜਣਾ, ਜਿਹੜਾ ਕਹਿੰਦੇ ਤੈਨੂੰ ਦੁੱਖ ਦੇ ਦੇਵੇ, ਕਹਿੰਦੇ ਭਾਈ ਤੇਰੇ ਅੰਦਰ ਵਿਕਾਰਾਂ ਨੂੰ ਜਿਹੜਾ ਜਨਮ ਦੇ ਦੇਵੇ, ਤੇਰੇ ਅੰਦਰ ਵਿਕਾਰ ਚੱਲ ਪੈਣ, ਕਹਿੰਦੇ ਭਾਈ ਇਹ ਗੱਲ ਜਿਹੜੀ ਹੈ ਤੂੰ ਕਿੱਥੇ ਸਹੀ ਕਰੇਂਗਾ ਜਾ ਕੇ? ਉਹ ਕੀ ਖਾਧਾ ਤੈਨੂੰ ਲਾਭ ਦੇਊਗਾ ਜਿਹੜਾ ਤੇਰੇ ਸਰੀਰ ਨੂੰ ਬਿਮਾਰੀ ਦੇ ਗਿਆ, ਜਿਹੜਾ ਤੇਰੇ ਸਰੀਰ ਨੂੰ ਕਸ਼ਟ ਦੇ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਪਹਿਲਾਂ ਮਨ੍ਹਾ ਕੀਤਾ ਹੈ, ਸਤਿਗੁਰੂ ਨੇ ਤੇ ਪਹਿਲਾਂ ਮਨ੍ਹਾ ਕੀਤਾ, ਮੇਰੇ ਪਾਤਸ਼ਾਹ ਨੇ ਤੇ ਪਹਿਲਾਂ ਮਨ੍ਹਾ ਕੀਤਾ, ਮੇਰੇ ਸਤਿਗੁਰੂ ਨੇ ਤੇ ਇਹ ਗੱਲਾਂ ਤੋਂ ਪਹਿਲਾਂ ਸੁਚੇਤ ਕਰ ਦਿੱਤਾ, ਮੇਰੇ ਸਤਿਗੁਰੂ ਨੇ ਤੇ ਪਹਿਲਾਂ ਰੋਕ ਦਿੱਤਾ। ਕਹਿੰਦੇ ਸਿੱਖਾ, ਤੇਰੇ ਜੀਵਨ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ। ਸਿੱਖਾ, ਤੇਰੇ ਜੀਵਨ ਦੇ ਵਿੱਚ ਇਹ ਚੀਜ਼ ਨਾ ਹੋਵੇ। ਸਿੱਖਾ, ਤੇਰੇ ਜੀਵਨ ਦੇ ਵਿੱਚ ਜੇ ਹੋਵੇ ਤੇ ਵਧੀਆ ਹੋਵੇ, ਤੂੰ ਆਪਣੇ ਜੀਵਨ ਨੂੰ ਵਧੀਆ ਰੱਖ। ਕਹਿੰਦੇ ਸਾਦਾ ਖਾ, ਓਨਾ ਛਕ, ਜ਼ਿਆਦਾ ਮਸਾਲੇਦਾਰ ਭੋਜਨ ਛਕ ਕੇ ਜੇ ਤੇਰੇ ਸਰੀਰ ਨੂੰ ਤਕਲੀਫ ਹੁੰਦੀ ਆ, ਕਹਿੰਦੇ ਨਾ ਖਾ, ਤੇਰੇ ਤੇ ਕਿਹੜਾ ਗਲ ਤੇ ਕਿਸੇ ਨੇ ਤਲਵਾਰ ਧਰੀ ਆ ਵੀ ਤੂੰ ਖਾਣਾ ਹੀ ਖਾਣਾ।
ਨਾ ਖਾ ਭਾਈ। ਸਤਿਗੁਰੂ ਕਹਿੰਦੇ ਇਹ ਗੱਲ ਯਾਦ ਰੱਖ ਸੱਜਣਾ ਵੀ ਤੈਨੂੰ ਸਭ ਤੋਂ ਵੱਡੀ ਜ਼ਰੂਰਤ ਹੈ ਜਿਹੜੀ, ਉਹ ਜ਼ਰੂਰਤ ਹੈ ਨਾਮ ਸਿਮਰਨ ਭਜਨ ਬੰਦਗੀ। ਤੇ ਜੇ ਤੂੰ ਆਪਣੀ ਸਿਹਤ ਦਾ ਖਿਆਲ ਵੀ ਰੱਖਦਾ ਤੇ ਤੇਰੀ ਸਿਹਤ ਨੂੰ ਠੀਕ ਰੱਖਣ ਦਾ ਵਾਅਦਾ ਮੇਰੇ ਸਤਿਗੁਰੂ ਤੇਰੇ ਨਾਲ ਕਰਦੇ ਨੇ। ਕਹਿੰਦੇ ਨਾਮ ਸਿਮਰਨ ਭਜਨ ਬੰਦਗੀ ਦੀ ਜਿਹੜੀ ਤਾਕਤ ਹੈ ਨਾ, ਜਿਹੜੀਆਂ ਵਾਈਬਸ ਨੇ ਅੰਦਰੋਂ ਤੇ ਅੰਦਰੋਂ ਜਿਹੜੀਆਂ ਸ਼ਕਤੀਆਂ ਨੇ, ਮੇਰੇ ਸਤਿਗੁਰੂ ਜੀ ਉਹ ਤੈਨੂੰ ਬਖਸ਼ਿਸ਼ ਕਰਨਗੇ, ਮੇਰੇ ਪਾਤਸ਼ਾਹ ਤੈਨੂੰ ਬਖਸ਼ਿਸ਼ ਕਰਨਗੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੀਆਂ ਬਖਸ਼ਿਸ਼ਾਂ ਦਿੰਦੇ ਨੇ ਨਾ, ਮੇਰੇ ਸਤਿਗੁਰੂ ਜਿਹੜੀਆਂ ਬਖਸ਼ਿਸ਼ਾਂ ਦਿੰਦੇ ਨੇ, ਮੇਰੇ ਸਤਿਗੁਰੂ ਨੇ ਜਿਹੜੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਨੇ, ਉਹ ਤੇਰੇ ਤੇ ਇਸ ਕਦਰ ਨੇ, ਇਸ ਪ੍ਰਕਾਰ ਨੇ ਸੱਜਣਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਦੇ ਨੇ। ਕਹਿੰਦੇ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦਾ ਹੱਕਦਾਰ ਹੋਏਗਾ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦਾ ਤੂੰ ਹੱਕਦਾਰ ਹੋਏਗਾ, ਤੇ ਕਹਿੰਦੇ ਮੇਰੇ ਸਤਿਗੁਰੂ ਤੇਰੇ ਤੇ ਮਿਹਰਬਾਨ ਹੋਣਗੇ, ਮੇਰੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਨੇ ਤੇਰੇ ਤੇ ਕਿਰਪਾ ਕਰ ਦੇਣੀ ਹੈ। ਹੁਣ ਕਹਿੰਦੇ ਇਹ ਗੱਲ ਯਾਦ ਰੱਖ ਵੀ ਸਤਿਗੁਰੂ ਤੇਰੇ ਤੇ ਕਿਰਪਾ ਤਾਂ ਕਰਨਗੇ, ਮੇਰੇ ਪਾਤਸ਼ਾਹ ਤੇਰੇ ਤੇ ਕਿਰਪਾ ਤਾਂ ਕਰਨਗੇ ਜਦੋਂ ਤੇਰੇ ਬੰਨਿਓਂ ਪਹਿਲ ਹੋਊਗੀ, ਜਦੋਂ ਤੂੰ ਕਹੇਂਗਾ ਵੀ ਸਤਿਗੁਰੂ ਜੀ ਕਿਰਪਾ ਕਰ ਦਿਓ, ਪਾਤਸ਼ਾਹ ਜੀ ਕਿਰਪਾ ਕਰ ਦਿਓ, ਸਤਿਗੁਰੂ ਜੀ ਕਿਰਪਾ ਕਰ ਦਿਓ। ਹੇ ਮੇਰੇ ਸਤਿਗੁਰੂ, ਜੇ ਤੁਹਾਡੀ ਕਿਰਪਾ ਹੋ ਗਈ, ਜੇ ਆਪ ਜੀ ਦੀ ਕਿਰਪਾ ਹੋ ਗਈ, ਕਹਿੰਦੇ ਮੈਂ ਫੇਰ ਦੇਹ ਅਰੋਗ ਰਹਾਂਗਾ। ਸਤਿਗੁਰੂ ਮੇਰੀ ਜਿਹੜੀ ਦੇਹ ਹੈ ਨਾ, ਇਹ ਰੋਗ ਰਹਿਤ ਫੇਰ ਰਹੇਗੀ ਜਦੋਂ ਆਪ ਜੀ ਦੀ ਕਿਰਪਾ ਵਰਤ ਗਈ, ਜਦੋਂ ਆਪ ਜੀ ਦੀ ਕਿਰਪਾ ਹੋ ਗਈ, ਆਪ ਜੀ ਦੀ ਰਹਿਮਤ ਵਰਤ ਗਈ, ਮੇਰੇ ਤੇ ਜਿਹੜੀ ਕਿਰਪਾ ਹੈ ਸਤਿਗੁਰੂ ਤੁਹਾਡੀ ਇਸ ਤਰ੍ਹਾਂ ਹੋਵੇ, ਮੇਰੇ ਤੇ ਜਿਹੜੀ ਕਿਰਪਾ ਹੈ ਨਾ ਆਪ ਜੀ ਦੀ ਇਸ ਤਰ੍ਹਾਂ ਵਰਤ ਜਾਵੇ, ਤੇ ਸਤਿਗੁਰੂ ਮੈਂ ਆਪ ਜੀ ਦਾ ਬਹੁਤ ਆਭਾਰੀ ਰਹਾਂਗਾ। ਆਪ ਜੀ ਜਿਹੜੀ ਹੈ ਮੇਰੇ ਤੇ ਇੰਨੀ ਕਿਰਪਾ ਕਰਿਓ। ਮੇਰੇ ਸਤਿਗੁਰੂ ਜੀ ਫੇਰ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਫੇਰ ਰਹਿਮਤਾਂ ਕਰਨਗੇ। ਸੋ ਗੁਰਮੁਖ ਪਿਆਰਿਓ, ਮੈਂ ਤਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਕਈ ਵਾਰੀ ਆਖਿਆ ਵੀ ਭਾਈ ਆਪ ਜੀ ਜਿਹੜਾ ਹੈ ਇੱਥੇ ਤੱਕ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੋ, ਸਤਿਗੁਰੂ ਦਾ ਸ਼ੁਕਰਾਨਾ ਕਰੋ ਤੇ ਜ਼ਿੰਦਗੀ ਦੇ ਵਿੱਚ ਜੀਵਨ ਦਾ ਸਵਾਦ ਫੇਰ ਹੀ ਆਉਂਦਾ ਹੈ। ਸਾਡੇ ਹਿੰਦੂ ਵੀਰ ਜਿਹੜੇ ਨੇ ਕੁਝ ਦਿਨਾਂ ਲਈ ਜਿਹੜਾ ਕੁਝ ਚੀਜ਼ਾਂ ਦਾ ਜਿਹੜਾ ਹੈ ਰੱਖਦੇ ਨੇ ਵੀ ਭਾਈ ਇਹ ਚੀਜ਼ਾਂ ਖਾਣੀਆਂ ਨੇ, ਨਹੀਂ ਖਾਣੀਆਂ, ਪਰ ਸਤਿਗੁਰੂ ਨੇ ਤੇ ਸਦਾ ਹੀ ਸਾਡੇ ਲਈ ਜਿਹੜਾ ਇੱਕ ਤਿਆਰ ਕੀਤਾ ਹੋਇਆ ਖਰੜਾ ਵੀ ਸਿੱਖਾ ਤੇ ਇਸ ਤਰ੍ਹਾਂ ਜੀਣਾ, ਕਹਿੰਦੇ ਜੇ ਤੂੰ ਸਹੀ ਜੀਣਾ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।